ਸਾਸ਼ੀ ਕਾਲ ਜੀ ਸਾਰਿਆਂ ਨੂੰ ਮੇਰਾ ਨਾਮ ਗੀਤਾ ਗਿੱਲ ਹੈ ਔਰ ਮੈਨੂੰ ਪੰਜਾਬ ਸਰਕਾਰ ਵੱਲੋਂ ਨਵੀਂ ਜ਼ਿੰਮੇਵਾਰੀ ਦਿੱਤੀ ਗਈ ਹੈ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਵਾਈਸ ਚੇਅਰਪਰਸਨ ਔਰ ਮੈਂ ਪੰਜਾਬ ਸਰਕਾਰ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਔਰ ਨਾਲ ਦੇ ਨਾਲ ਆਪਣੇ ਪੰਜਾਬ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਮੇਰੇ ਉੱਤੇ ਇਨਾ ਵਿਸ਼ਵਾਸ ਮੇਰੇ ਤੇ ਭਰੋਸਾ ਜਤਾਇਆ ਸੋ ਮੈਂ ਵਿਸ਼ਵਾਸ ਦਿਵਾਉਂਦੀ ਆ ਕਿ ਜਿਹੜਾ ਵਿਸ਼ਵਾਸ ਜਿਹੜਾ ਭਰੋਸਾ ਮੇਰੇ ਉੱਤੇ ਦਿਖਾਇਆ ਹੈ ਮੈਂ ਉਸ ਦੇ ਖਰੀ ਉਤਰਾਂਗੀ ਔਰ ਰਾਤ ਦਿਨ ਆਪਣੇ ਕਮਿਸ਼ਨ ਦੇ ਲਈ ਮਿਹਨਤ ਕਰਕੇ ਕੰਮ ਕਰਾਂਗੀ ਔਰ ਮਹਿਲਾਵਾਂ ਦੇ ਜਿੰਨੇ ਵੀ ਹੱਕ ਨੇ ਅਸੀਂ ਉਹਨਾਂ ਨੂੰ ਦਵਾਨ ਵਿੱਚ ਪੂਰਾ ਸਹਿਯੋਗ ਕਰਾਂਗੇ ਔਰ ਜਿੰਨੇ ਵੀ ਮਹਿਲਾਵਾਂ ਹੈ ਘਰੇਲੂ ਹਿੰਸਾ ਦਾ ਸ਼ਿਕਾਰ ਹੁੰਦੇ ਆ ਜਾਂ ਦੱਬਿਆ ਕੁਚੀਆ ਜਾਂਦੀ ਆ ਉਹਨਾਂ ਦੇ ਲਈ ਖੜਾਂਗੀ ਕੀ ਲੱਗਦਾ ਆ ਬਹੁਤ ਸਾਰੀਆਂ ਮੰਨ ਲਾਇਆ ਜਿਹੜੀ ਆਵਾਜ਼ ਨਾਲ ਮਿੰਨ ਕਰਕੇ ਆਵਾਜ਼ ਨਾਲ ਜਾਣ ਕਰਕੇ ਉਹਨਾਂ ਦੇ ਮੁਸਕਲ ਸਮੋਇ। ਅਕੀਦਾ ਗਲਤੀ ਉਹ ਆਂਦੀ ਹੈ ਕਿ ਇਸ ਤਰੀਕੇ ਨਾਲ ਤੜ ਤੱਕ ਸੰਚਾਰ ਕੀਤਾ ਜਾਵੇ ਕਿ ਇਹ ਵਿੜਾਵਾਵਾਂ ਦੀ ਮਰਜ਼ੀ। ਬਿਲਕੁਲ ਕਿਤੇ ਨਾ ਕਿਤੇ ਸਾਡੇ ਪੰਜਾਬ ਵਿੱਚ ਅੱਜ ਵੀ ਜੇ ਅਸੀਂ ਦਿਹਾਤੀ ਏਰੀਆਸ 'ਤੇ ਨਿਗਾਹ ਮਾਰੀਏ ਤਾਂ ਬਹੁਤ ਸਾਰੀਆਂ ਮਹਿਲਾਵਾਂ ਐ ਪੜ੍ਹ ਲਿਖ ਕੇ ਵੀ ਦਬਾਈਆਂ ਜਾਂਦੀਆਂ ਆ। ਪੜ ਲਿਖ ਕੇ ਵੀ ਕੁਛ ਲਾਇਆ ਜਾਂਦਿਆਂ ਵਾ ਕਿਤੇ ਨਾ ਕਿਤੇ ਉਹਨਾਂ ਦੀ ਆਵਾਜ਼ ਨੂੰ ਜਣਾ ਦਬਾਇਆ ਜਾਂਦਾ ਹੈ ਔਰ ਮੇਰੀ 100% ਇਹ ਹੀ ਕੋਸ਼ਿਸ਼ ਰਹੇ ਕਿ ਅਸੀਂ ਉਹਨਾਂ ਮਹਿਲਾਵਾਂ ਤੱਕ ਵੀ ਪਹੁੰਚੀਏ ਔਰ ਜੋ ਵੀ ਉਹਨਾਂ ਦੇ ਮੁੱਦੇ ਨੇ ਕਾਨੂੰਨ ਦੇ ਮੁਤਾਬਕ ਜੋ ਉਹਨਾਂ ਦਾ ਹੱਲ ਹੋਵੇਗਾ ਅਸੀਂ ਉਹਨਾਂ ਦੇ ਬਣਦੀ ਮਦਦ ਕਾਨੂੰਨ ਮੁਤਾਬਕ ਚੜੀਆ ਪੂਰੀ ਕਰਾਂਗੇ ਇਹਨਾਂ ਸੰਘਰਸ਼ ਕੀਤਾ ਬਗੇ ਤੋਂ ਹਾਰ ਔਰ ਕਰ ਰਹੇ ਨੇ ਅਤੇ ਮਿਹਨਤ ਕੀਤੀ ਤਾਂ ਇਹਨਾਂ ਕਾਜ ਉੱਪਰ। ਹ ਬਿਲਕੁਲ ਦੱਸਣਾ ਚਾਹਾਂਗੀ ਕਿ ਸੰਘਰਸ਼ਤਾ ਇੱਕ ਜ਼ਿੰਦਗੀ ਦਾ ਹਿੱਸਾ ਹੁੰਦਾ ਹੈ। ਔਰ ਇੱਕ ਦਿਹਾਤੀ ਏਰੀਏ ਤੋਂ ਆਉਣਾ, ਬਾਰਡਰ ਰੀਜਨ ਤੋਂ ਆਉਣਾ ਜਿੱਥੋਂ ਜਿੱਥੇ ਮਹਿਲਾਵਾਂ ਨੂੰ ਜਾਂ ਧੀਆ ਨੂੰ ਇੰਨੇ ਖੁੱਲ੍ਹ ਕੇ ਬਾਹਰ ਜਾਣ ਦੀ ਵੀ ਇਜਾਜ਼ਤ ਨਹੀਂ ਹੁੰਦੀ ਤਾਂ ਮੈਨੂੰ ਬਹੁਤ ਸਾਰਾ ਪਿਆਰ, ਸਪੋਰਟ ਮਿਲਿਆ ਹੈ, ਫੈਮਿਲੀ ਸਪੋਰਟ, মিডিਆ, ਆਪਣੇ ਲੀਡਰਸ ਦਾ। ਸਹਿਯੋਗ ਮਿਲਿਆ ਵਾ ਤੇ ਜਿਹੜਾ ਆ ਸੰਘਰਸ਼ ਦੇ ਨਾਲ ਨਾਲ ਜਿਹੜਾ ਆ ਆਪਣੀ ਮਿਹਨਤ ਜਾਰੀ ਰੱਖੀ ਐ ਤੇ ਕਿਤੇ ਨਾ ਕਿਤੇ ਮੈਂ ਇਹੀ ਸੋਚਦੀ ਆ ਕਿ ਅਗਰ ਅਹੀ ਇਮਾਨਦਾਰ ਰਹਿਨੇ ਆ ਵਫਾਦਾਰੀ ਨਾਲ ਰਹਿਨੇ ਆ ਤੇ ਕਿਤੇ ਨਾ ਕਿਤੇ ਮਿਹਨਤ ਦਾ ਜਿਹੜਾ ਮੁੱਲ ਹਮੇਸ਼ਾ ਮਿਲਦਾ ਹੈ